ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ।
ਆਪਣੇ ਘਰ ਦੇ ਵਿਹੜੇ 'ਚ ਇੱਟਾਂ ਲਾਉਣ ਡੇ ਸੀ, ਅੱਜ ਮਿਸਤਰੀ ਲੱਗੇ ਆ। ਆਪਣਾ ਵਿਹੜਾ ਛੋਟਾ ਜਿਹਾ, ਇਹਦੇ ਵਿੱਚ ਲੱਗਣ ਡੀਆਂ ਇੱਟਾਂ, ਤੇ ਮੈਂ ਕਿਹਾ ਤੁਹਾਡੇ ਆ ਮੁੰਡਾ ਝਾੜੂ ਮਾਰਨ ਡਿਆ। ਹੁਣ ਅੱਜ ਇਹਦੇ ਉੱਤੇ ਪਾ ਦੇਣਗੇ ਸੀਮੈਂਟ ਤੇ ਲੱਗ ਜਾਣਾ ਅੱਜ, ਕੋਈ ਹੋ ਜਾਣਾ ਕੰਪਲੀਟ। ਤੇ ਪਰਸੋਂ ਤੇ ਲੱਗਿਆ, ਅੱਜ ਤੀਸਰਾ ਦਿਨ, ਤੇ ਹੁਣ ਅੱਜ ਲੱਗ ਕੇ ਕੰਪਲੀਟ ਹੋ ਜਾਣੀਆਂ ਵਾ। ਤੇ ਚਲੋ ਠੰਡ ਇੱਕ ਹੈ ਬੜੀ, ਦਿਨ ਲੱਗਦੇ ਨਹੀਂ। ਤੇ ਜਿਹੜੇ ਵੀਰ ਕੰਮਾਂ ਕਾਰਾਂ 'ਤੇ ਜਾਂਦੇ, ਉਹਨਾਂ ਲਈ ਬੜਾ ਔਖਾ ਵਾ ਠੰਡ 'ਚ। ਕਿਸੇ ਵੀ ਇਨਸਾਨ ਲਈ ਬੜਾ ਔਖਾ, ਘਰ ਦਾ ਕੰਮ ਕਰਨਾ ਉਹਦੇ ਲਈ ਔਖਾ ਵਾ। ਠੰਡ ਹੈ ਹੀ ਬਹੁਤ ਪੈ ਰਹੀ ਆ। ਤੇ ਕਣਕਾਂ ਲਈ ਵਧੀਆ ਵਾ। ਤੇ ਇਹਦੇ ਉੱਤੇ ਅੱਜ ਘੋਲ ਪਾਉਣਾ ਵਾ ਸੀਮੈਂਟ ਰੇਤ ਦਾ, ਪਾ ਕੇ ਤੇ ਫੇਰ ਇਹਨੇ ਬਣ ਜਾਣਾ। ਨਵੀਂ ਇੱਟ ਮੰਗਾਈ, ਕੁਛ ਕੁ ਪੁਰਾਣੀ ਲੱਗੀ ਕੋਈ ਪੰਜ ਸੌ ਕੁ, ਬਾਕੀ ਦੋ ਹਜ਼ਾਰ ਨਵੀਂ ਮੰਗਾਈ ਸੀ। ਤੇ ਤੇ ਹੁਣ ਚਲੋ ਇਹਦੇ ਚਿੱਕੜ ਹੁੰਦਾ ਸੀ, ਚਲੋ ਇਹ ਵਧੀਆ ਹੁਣ ਕੰਮ ਨਿਕਲ ਗਿਆ ਤੇ ਚਲੋ ਹੋ ਜੂ ਕੰਪਲੀਟ। ਆਹ ਕੁਛ ਨਵੀਂ ਇੱਟ ਚੋਂ ਰੋੜੇ ਨਿਕਲੇ, ਬਾਕੀ ਤੇ ਠੀਕ ਹੀ ਨਿਕਲੇ ਸੀ। ਆਹ ਰੇਤ ਆ, ਆਹ ਵੇਖੋ ਚਾਰ ਚੁਫੇਰੇ ਇੰਨੀ ਧੁੰਦ ਆ, ਹਵਾ ਵੀ ਚੱਲਣ ਡਈ ਆ ਤੇ ਬਹੁਤ ਠੰਡ ਆ, ਪਰ ਇਹਨਾਂ ਲਈ ਵਧੀਆ, ਕਣਕਾਂ ਲਈ ਤੇ ਵਧੀਆ ਵਾ।
ਕਿੰਨੀ ਸੋਹਣੀ ਲੱਗਦੀ ਵੇਖ ਲੋਕੇਸ਼ਨ। ਵਾਓ ਚਾਚਾ ਵਾਓ।
ਪਾਵੇ ਪਾ ਦੇਣੀਆਂ।
ਸਾਂਭ ਲਾ, ਸਾਂਭ ਲਾ ਨਿੱਕਿਆ, ਕੋਈ ਠੀਕਰਾਂ ਹੋ ਜਾਣੀਆਂ, ਹੌਸਲੇ ਨਾਲ, ਟੈਨਸ਼ਨ ਲੈਣੀ ਠੰਡ ਚ ਹੋਰ ਹੱਥ ਹੁੱਥ ਨਾ ਵੱਜ ਕੇ, ਧਿਆਨ ਨਾਲ, ਠੀਕ ਆ? ਧਿਆਨ ਨਾਲ ਕੰਮ ਕਰਨਾ, ਆਪਾਂ ਨੂੰ ਕਾਹਲੀ ਨਹੀਂ ਕੋਈ, ਧਿਆਨ ਨਾਲ ਵਰਕਆਊਟ ਕਰੂੰਗੇ, ਬਾਕੀ ਆਪੇ ਕੰਮ ਓਕੇ ਹੋ ਜਾਣਾ ਵਾ, ਟੈਨਸ਼ਨ ਨਹੀਂ ਲੈਣੀ ਬਾਈ ਜੀ। ਆਪਣੀ ਕਿਆਰੀ ਵੀ ਡਨ ਹੋ ਗਈ ਆ ਯਾਰ, ਥੋੜੀ ਨਿੱਕੀ ਜੀ ਨਹੀਂ ਹੈ, ਵੱਡੀ ਚਾਹੀਦੀ ਕਿਆਰੀ, ਇੱਥੋਂ ਤੱਕ ਸੋਹਣੀ ਨਹੀਂ ਲੱਗਣੀ, ਇੱਥੋਂ ਤੱਕ ਏਡੀ ਕੁ ਹਨਾ। ਆਓ ਪਰਲੇ ਬੰਨੇ ਵੀ ਉਹਦੇ ਨਾਲ ਹੀ ਮਿਲ ਜਾਣੀ ਓਏ।
ये अपनी क्यारी है ना फुलवाड़ी की, ये फूल लगे हुए हैं बॉक्स। इसमें बॉक्स बनेंगे हैं ਜਿੱਦਾਂ ਆਹ ਵਾਲਾ, ਇਹਦੇ ਨਾਲ ਦੇ ਬਾਕਸ ਬਣਾਉਣੇ ਆ। ਕਿੰਨੇ ਬਣਨਗੇ? ਇੱਕ, ਦੋ, ਤਿੰਨ, ਚਾਰ, ਪੰਜ ਤੇ ਇੱਕ ਛੇ ਬਣਨੇ ਆ ਤੇ ਸੱਤਵਾਂ ਉਹ ਆ। ਸੱਤ ਬਾਕਸ ਬਣ ਗਏ ਹਨਾ। ਚੱਲ ਓਕੇ ਹੋ ਜਾਣਾ ਕੰਮ। ਲੈ ਵੀ ਨਿੱਕੇ ਨੇ ਕਰਤੀ ਉਹ ਸਫਾਈ, ਕੰਮ ਓਕੇ ਹੋ ਗਿਆ। ਫੁੱਲ ਲਾਏ ਹੋਏ ਇਹਦੇ ਵਿੱਚ, ਇੱਕ ਹੀ ਲੱਗਾ ਹਨਾ ਆਲਾ ਪਪੀਤਾ। ਇਹ ਚ ਹੁਣ ਹੋਰ ਲਾਵਾਂਗੇ ਫੁੱਲ ਲਿਆ ਕੇ ਹਨਾ, ਵਧੀਆ ਲੱਗੂਗੇ ਨਾ। ਘੈਂਟ ਘੈਂਟ ਬਾਬੇ, ਘੈਂਟ ਲੱਗਣੇ ਚਾਹੀਦੇ। ਹੂੰ ਇੱਥੇ ਰੋੜੇ ਭਰਤੀ ਆ ਲੈ ਨਿੱਕਾ ਮੁੰਡਾ, ਵਧੀਆ ਗੁੱਡ ਬੱਚਾ ਏ। ਆ ਵੀ ਵਧੀਆ ਹਨਾ ਆਲਾ। ਚਲੋ ਕੰਮ ਓਕੇ ਰਿਪੋਰਟ ਹੋ ਰਿਹਾ। ਕੰਮ ਕਰਨਾ ਕੀ ਆ, ਕਿਤੇ ਠੰਡ ਬਹੁਤ ਆ ਮੇਰੇ ਵੀਰ, ਧੁੰਦ ਬਹੁਤ ਆ ਗਈ ਹੋਰ। ਚਲੋ ਮਿਸਤਰੀ ਜੀ ਓਕੇ ਰਿਪੋਰਟ ਕਰ ਰਹੇ ਕੰਮ ਆਪਣਾ। ਤੇ ਚਲੋ ਵਧੀਆ ਹੋ ਰਿਹਾ। ਚਲੋ ਬਰਸਾਤਾਂ ਤੋਂ ਪਹਿਲਾਂ ਪਹਿਲਾਂ, ਜਿੱਦਾਂ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਇਹ ਕੰਮ ਹੋ ਗਿਆ। ਘੈਂਟ ਆ ਬਾਬੇ।
ਇੱਦਾਂ ਦਾ ਲੱਗਦਾ ਵਾ ਫਰਸ਼ ਪਾਇਆ। ਇਹ ਜ਼ਰੂਰੀ ਸੀ ਪਾਉਣਾ ਕਿਉਂਕਿ ਇੱਥੇ ਨਾ ਪਹਿਲਾਂ ਕੱਚਾ ਰੱਖਿਆ ਸੀ ਥੋੜ੍ਹਾ ਕੁ ਚਿਰ, ਅਤੇ ਉਹਦਾ ਕਰਕੇ ਨਾ ਇੱਥੇ ਨਾ ਚਿੱਕੜ ਬੜਾ ਸੀ, ਅਤੇ ਉਹਦਾ ਕਰਕੇ ਰੱਖਿਆ ਥੋੜ੍ਹਾ ਜਿਹਾ, ਤਾਂ ਹੁਣ ਪਾ ਤਾ ਵਾ। ਕੋਈ ਕਹਿੰਦੇ ਸੀ ਕਿ ਇੰਟਰਲੋਕ ਲਾਓ, ਫਿਰ ਅਸੀਂ ਨਾ ਆਪ ਆਖਿਆ, ਮੈਂ ਕਿਹਾ ਜੀ ਵੱਡਾ ਵਜਨ ਭਾਰ ਚੜ੍ਹਦਾ, ਉਹ ਟੁੱਟ ਜਾਂਦੀਆਂ ਵਾ। ਇਹ ਫਿਰ ਵੀ ਇਹਨਾਂ ਦੀ ਕਪੈਸਿਟੀ ਹੁੰਦੀ ਹੈ, ਝੱਲਦੀਆਂ ਵਾ। ਵੇਖੋ ਸਾਰਿਆਂ ਦੀ ਆਪੋ ਆਪਣੀ ਚੋਇਸ ਹੁੰਦੀ। ਚਲੋ ਆਹ ਕੁਛ ਲਾਏ ਫੁੱਲ ਅਸੀਂ ਇੱਥੇ ਲੱਗੇ ਆ, ਉਹ ਉਹ ਪਰਾਂ ਲਾਵਾਂਗੇ। ਅਤੇ ਔਰੇਂਜ ਪਲਾਂਟ ਆਹ ਆਪਣੇ ਫੁੱਲ ਆ, ਇੱਦਾਂ ਦੇ ਲਿਆ ਲਿਆ ਕੇ ਅੰਦਰ ਹੋਰ ਲਾਵਾਂਗੇ ਅਤੇ ਲਾਉਣੇ ਵੀ ਜ਼ਰੂਰੀ।
ਹੂੰ, ਆਹੋ, ਆਹ ਸੋਹਣੀ ਆ ਫਿਰ।
ਇਹ ਆ ਵੀ ਸੋਹਣੀ ਆ ਉਹ ਵਾਲੀ।
ਆਹ ਜਗਰੂਪ ਦੀ ਆ, ਬੜੀ ਸੋਹਣੀ ਰਹੀ ਆ, ਨਾ ਹੀ ਕਰਾਓ।
ਨਹੀਂ, ਆਹ ਵਾਲੀ ਵੀ ਵਧੀਆ ਈ ਇਹਨਾਂ ਚ।
ਬਲੈਕ ਨਹੀਂ ਲਈਦਾ ਪੁੱਤ।
ਨਹੀਂ, ਬਲੈਕ ਨਹੀਂ, ਇੱਕ ਮਿੰਟ, ਆ ਵੀ ਗ੍ਰੀਨ ਜਿਹਾ, ਉਹ ਜਿਹੜੀ ਸ਼ੇਡ ਵਾਲੇ।
ਨਹੀਂ ਨਹੀਂ, ਆਹ ਸੋਹਣਾ ਕਲਰ ਆ ਇਹ ਚ ਨਾ ਆਹ ਚੀਜ਼ ਹੈਗੀ ਆ।
ਹਾਂ,
ਨਹੀਂ, ਆ ਠੀਕ ਆ। ਆਹ ਠੀਕ ਆ ਨਾ, ਇਹ ਚ ਆਹ ਹੈਗੀ ਆ ਨਾ ਪਹਿਲੇ ਕੱਪੜੇ ਜਿਹੜੇ।
ਹੋਰ ਆ ਵੀ ਸੋਹਣਾ ਵਾ।
ਆਹ ਨਹੀਂ, ਤੂੰ ਸਾਈਜ਼ ਵੇਖ ਤੂੰ।
ਉਹ ਐਕਸਲ
ਸਾਈਜ਼ ਵੇਖ ਲੈ ਤੇ ਇਹੋ ਲੈ ਲਾ।
ਆ ਵੱਡੇ ਆ।
ਹਾਂਜੀ, ਉਹ ਐਲ ਸਾਈਜ਼।
ਅੱਛਾ, ਉਹ ਉੱਪਰ ਵਾਲੇ।
ਉਹ ਵੱਡੇ ਆ, ਐਮ ਸਾਈਜ਼ ਇਹੋ ਹੀ ਆ ਸਾਰਾ।
ਅੱਛਾ,
ਆਹ ਵੀ ਕਲਰ ਸੋਹਣੇ ਆ, ਆਹ ਆਹ ਥੱਲੇ ਵਾਲਾ, ਆਹ ਬਲੈਕ ਵਾਲੇ ਤੋਂ।
ਆ ਠੀਕ ਆ, ਆਹ ਸਾਈਜ਼ ਠੀਕ ਤੇ ਇਹੋ ਹੀ ਕਰਾ ਲਾ।
ਠੀਕ ਹੀ ਹੋਣਾ ਸਾਈਜ਼ ਨੂੰ। ਹੁਣ ਮੈਂ ਸਾਈਜ਼ ਕਿਹੜਾ ਮਿਣਿਆ ਵੀ
ਕੋਈ ਗੱਲ ਨਹੀਂ।
ਐਮ ਸਾਈਜ਼ ਕਿਹਾ ਉਹਨਾਂ ਨੇ, ਫਿਰ ਐਮ ਹੀ ਹੋਊਗਾ।
ਆਹੋ, ਮੁੜ ਕੇ ਕਰ ਲਈ ਲਈਦੇ ਹੁੰਦੇ ਉਹ ਨੀ ਕੋਈ।
ਤੇ ਆਏ ਸੀ ਕੱਪੜੇ ਲੈਣ, ਰਿਸ਼ਤੇਦਾਰੀ 'ਚ ਮੈਰਿਜ ਸੀ, ਉੱਥੇ ਜਾਣਾ ਤੇ
ਵਧੀਆ ਜੇ ਕੋਈ ਵਿਖਾ ਨਾ ਫਿਰ।
ਲੈ ਲਈਏ। ਆ ਵੀਰ ਕੱਪੜੇ ਦਿਖਾ ਰਿਹਾ ਵਾ।
ਉਹ ਚੱਕ ਤੇ ਉਹ ਲੱਗੀਆਂ।
ਸਾਈਜ਼ ਕਿੰਨਾ ਜੀ ਸ਼ਰਟ ਦਾ?
ਉਹ ਖੁੱਲੇ ਹੁੰਦੇ, ਲੈ ਲਓ ਜਿਹੜਾ ਲੈਣਾ। Suit collections nice with. ਇਹ ਦੁਕਾਨ ਤੇ ਕੱਪੜੇ ਲੈਣ ਆਏ ਕਿਸੇ ਦੇ ਨਾਲ, ਜੇ ਕਿਸੇ ਨੇ ਹੋਰ ਨੇ ਵੀ ਲੈਣਾ ਹੋਵੇ ਕਾਲੋਂ ਗਾਰਮੈਂਟਸ ਆ। ਇੱਥੋਂ ਸੂਟ ਲੈਣ ਦੇ, ਕੋਟੀਆਂ ਲੈਣ ਦੇ, ਕੱਪੜੇ ਬਹੁਤ ਸਾਰੇ ਇੱਥੇ ਕਲੈਕਸ਼ਨਸ ਵਧੀਆ ਨੇ।
ਆਪਣਾ ਸ਼ੱਕ ਕੱਢ ਲਓ ਛੋਟੇ ਸਾਈਜ਼ ਪਾ ਕੇ।
ਆਹ ਸੌਕਸ ਲਈਆਂ ਬਾਸਕਟ ਦੀਆਂ ਤੇ pro red soft sports time ਦੀਆਂ ਵਾ, ਇੱਦਾਂ ਦੀਆਂ ਵਾ। ਬਾਕੀ ਤੁਹਾਨੂੰ ਕੋਲ ਖੋਲ ਕੇ ਵੀ ਦਿਖਾ ਦਾਂਗੇ।
ਬ੍ਰਸ਼ ਚਾਹੀਦੇ ਆ? ਬ੍ਰਸ਼ ਸੈੱਟ ਦੋ ਉੱਥੋਂ।
ਤੇ ਸਰਦੀ ਸੀ ਤੇ ਦੂਸਰੀਆਂ ਫਟ ਗਈਆਂ ਸੀ, ਤਾਂ ਕਰਕੇ ਲਈਆਂ ਵਾ।
ਨਹੀਂ ਚਾਹੀਦਾ।
ਹਾਂ।
ਆ ਘੁਮਾਣ ਆਏ ਸੀ, ਮੈਂ ਕਿਹਾ ਚਲੋ ਤੁਹਾਨੂੰ ਵੀ ਦਰਸ਼ਨ ਕਰਾ ਦਈਏ ਬਾਬਾ ਨਾਮਦੇਵ ਜੀ ਦੇ ਅਸਥਾਨ ਨੇ ਇੱਥੇ। ਚਲੋ ਅੰਦਰ ਤਾਂ ਨਹੀਂ ਗਏ, ਦੂਰੋਂ ਦਰਸ਼ਨ ਕਰੋ, ਕਿਉਂਕਿ ਇੱਥੇ ਸਫਾਈਆਂ ਚੱਲ ਰਹੀਆਂ, ਜਿੱਦਾਂ ਫੁੱਲ ਬੂਟੇ ਉਹਨਾਂ ਦੀ ਕਟਾਈ ਹੋ ਰਹੀ ਸੀ, ਕਿਉਂਕਿ ਮੇਲਾ ਸ਼ੁਰੂ ਹੋਣ ਵਾਲਾ ਨਾ, ਜਿਹੜਾ ਲੋਹੜੀ ਦਾ ਮਾਘੀ, ਜਿਹਨੂੰ ਲੋਹੜੀ ਦਾ ਵੀ ਕਿਹਾ ਜਾਂਦਾ, ਮਾਘੀ ਦਾ ਵੀ। ਤੇਰਾਂ ਇਹ ਦਸ ਤਰੀਕ ਤੋਂ ਲੈ ਕੇ ਅਤੇ ਸੋਲਾਂ ਤਰੀਕ ਤੱਕ ਚੱਲਦਾ ਵਾ, ਪੰਜ ਛੇ ਦਿਨ, ਅਤੇ ਸੰਗਤਾਂ ਦੂਰੋਂ ਦੂਰੋਂ ਦੂਸਰੀਆਂ ਸਟੇਟਾਂ ਤੋਂ ਵੀ ਇੱਥੇ ਪਹੁੰਚਦੀਆਂ ਵਾ। ਉਹਦਾ ਕਰਕੇ ਹੁਣ ਸ਼ਹਿਰ ਦੀ ਸਫਾਈ ਸਫੂਈ ਦਾ ਕੰਮ ਵੀ ਹੋ ਰਿਹਾ ਵਾ ਅਤੇ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਿਆ ਕਰੋ, ਕਿਉਂਕਿ ਭਗਤ ਨਾਮਦੇਵ ਜੀ ਦਾ ਸਥਾਨ ਇੱਥੇ, ਭਗਤ ਨਾਮਦੇਵ ਜੀ ਨੇ ਭਗਤੀ ਕੀਤੀ ਸੀ। ਇਹ ਘੁਮਾਣ ਸ਼ਹਿਰ ਦੇ ਵਿੱਚ ਵਾ। ਅਤੇ ਅਤੇ ਅੱਜ ਆਏ ਸੀ, ਕੰਮ ਸੀ ਇੱਥੇ ਸ਼ਹਿਰ ਕੁਛ ਕੁਛ ਸਵੀਟਸ ਵਗੈਰਾ ਲੈਣੀਆਂ ਸੀ ਅਤੇ ਕੁਛ ਮੋਟਰਸਾਈਕਲ ਦਾ ਕੰਮ ਵੀ, ਉਹਦੀ ਸਰਵਿਸ ਵਗੈਰਾ ਕਰਾਉਣੀ ਸੀ। ਉਹ ਕਰਾ ਕੇ ਅਤੇ ਫਿਰ ਘਰ ਨੂੰ ਆਉਣਾ ਸੀ ਵਾਪਸ। ਅਤੇ ਪਹਿਲਾਂ ਮੈਂ ਕਿਹਾ ਚਲੋ ਇੱਧਰ ਬਾਜ਼ਾਰ ਦਾ ਕੰਮ ਕਰ ਲਈਏ ਥੋੜ੍ਹਾ ਜਿਹਾ ਸੀ, ਉਹ ਕਰਕੇ ਅਤੇ ਫਿਰ ਆਪਾਂ ਸਵੀਟਸ ਲਈਆਂ ਸੀ ਅਤੇ ਉਸ ਤੋਂ ਬਾਅਦ ਮੋਟਰਸਾਈਕਲ ਦਾ ਕੰਮ ਕਰਾਇਆ। ਕੰਮ ਕਰਾ ਕੇ ਅਤੇ ਫਿਰ ਘਰ ਨੂੰ ਤੁਰਨਾ ਸੀ ਉੱਥੋਂ, ਅਤੇ ਉਹਨੂੰ ਟਾਈਮ ਲੱਗ ਗਿਆ, ਸਰਵਿਸ ਕਰਾਉਣੀ ਸੀ ਉਹਨੂੰ ਅਤੇ ਉਹਨੂੰ ਲੱਗ ਹੀ ਗਿਆ, ਕੋਈ ਅੱਧਾ ਕੁ ਘੰਟਾ ਲੱਗ ਗਿਆ। ਅਤੇ ਉਸ ਤੋਂ ਬਾਅਦ ਆ ਫਿਰ ਘਰ ਨੂੰ ਵਾਪਸ ਤੁਰਨ ਲੱਗੇ ਹੁਣ।
ਅੱਜ ਅਸੀਂ ਗਏ ਸੀ ਘੁਮਾਣ, ਉੱਥੇ ਕੰਮ ਸੀ ਆ ਸਵੀਟਸ ਤੋਂ ਕੁਛ ਸਵੀਟਸ ਲੈਣੀਆਂ ਸਵੀਟ ਸ਼ਾਪ ਤੋਂ, ਅਤੇ ਉੱਥੋਂ ਲੈ ਕੇ ਅਤੇ ਉਸ ਤੋਂ ਬਾਅਦ ਘਰ ਨੂੰ ਵਾਪਸ ਆ ਗਏ ਸੀ। ਇਹ ਲਈਆਂ ਜੇ ਜੰਬਾ ਸਵੀਟ ਸ਼ਾਪ ਤੋਂ, ਵਧੀਆ ਹੁੰਦੀ ਇਹਨਾਂ ਦੀ ਸਵੀਟਸ, ਅਤੇ ਵਿਜ਼ਿਟ ਕਰਿਓ ਇੱਕ ਵਾਰੀ ਜ਼ਰੂਰ।
ਆਹ ਬੀਜੀ ਸੀ ਕਣਕ ਆਪਾਂ ਥੋੜ੍ਹੀ ਲੇਟ, ਨਵੰਬਰ ਦੇ ਲਾਸਟ ਬੀਜੀ ਸੀ। ਇੱਥੇ ਪਹਿਲਾਂ ਬਾਸਮਤੀ ਲਾਈ ਸੀ ਅਤੇ ਇਹਦੇ ਵਿੱਚ ਬਾਸਮਤੀ ਆਪਾਂ ਸਿੱਧੀ ਕੀਤੀ ਸੀ ਬਿਜਾਈ, ਜਿਹਨੂੰ ਡੀ ਐਸ ਆਰ ਵਾਲੀ ਕਹਿੰਦੇ ਆਪਾਂ, ਸੁੱਕੀ ਬਿਜਾਈ, ਅਤੇ ਉਹਦੇ ਵਿੱਚ ਸਾਨੂੰ ਰਿਜ਼ਲਟ ਆਇਆ ਸੋਲਾਂ ਸੋਲਾਂ ਕੁਇੰਟਲ ਦੇ ਹਿਸਾਬ ਨਾਲ ਨਿਕਲੀ ਸੀ ਇਸ ਕੋਲ ਇੱਥੋਂ ਬਾਸਮਤੀ ਜਿਹੜੀ ਲਾਈ ਸੀ, ਕਿਉਂਕਿ ਐਰਕਾਂ ਤਕਰੀਬਨ ਝਾੜ ਫਿਰ ਵੀ ਇਹ ਚੰਗਾ ਦੇ ਗਈ ਆ, ਕਿਉਂਕਿ ਘੱਟ ਰਿਹਾ ਸੀ। ਅਤੇ ਦੂਜੀ ਗੱਲ ਇਹ ਬਹੁਤ ਵਧੀਆ ਸੋਹਣੀ ਰਹੀ। ਹੁਣ ਇਹਦੀ ਚਾਵੇ ਕਣਕ ਵੀ ਕਈ ਸੋਹਣੀ ਖੜ੍ਹੀ ਆ ਅਤੇ ਇਹਨੂੰ ਅਜੇ ਪਹਿਲਾ ਰੇਹ ਪਿਆ ਅਤੇ ਇਹਦੀ ਵੇਖ ਲਓ ਕਿੰਨੀ ਸੋਹਣੀ ਇਹਦਾ ਜਮਾਓ ਆ, ਫਟਾਰਾ ਕਿੰਨਾ ਸੋਹਣਾ ਵਾ ਹੈਂ, ਅਤੇ ਬਹੁਤ ਵਧੀਆ ਇੱਕ ਨੰਬਰ ਖੜ੍ਹੀ ਆ। ਪਰਮਾਤਮਾ ਦੀ ਮਿਹਰ ਨਾਲ ਚਲੋ ਵਧੀਆ ਰੱਖੇ, ਝਾੜ ਵਧੀਆ ਦੇਵੇ। ਇਹ ਕੁੱਤੇ ਨਾ ਵੱਤ ਭੌਂਕ। ਤੇ ਤੇ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ। ਚਲੋ ਠੀਕ ਆ।
ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।